ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਉਧਾਰ ਕਰਦੇ ਕਰਦੇ ਜਦੋਂ ਪੰਜਾਬ ਆਏ ਤਾਂ ਪੰਜਾਬ ਵਿੱਚ ਆਣ ਕੇ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਤੇ ਆਪਣਾ ਡੇਰਾ ਲਗਾ ਲਿਆ। ਜਿਹੜੇ ਇਲਾਕੇ ਵਿੱਚ ਗੁਰੂ ਜੀ ਨੇ ਆਪਣਾ ਡੇਰਾ ਲਾਇਆ ਸੀ, ਉਸ ਇਲਾਕੇ ਵਿੱਚ ਇੱਕ ਦੋਧਾ ਨਾਮ ਦਾ ਇੱਕ ਜਮੀਂਦਾਰ ਰਹਿੰਦਾ ਸੀ ਤੇ ਦੋਧੇ ਜਮੀਂਦਾਰ ਤੋਂ ਇੰਨੇ ਕੁ ਜ਼ਿਆਦਾ ਪਸ਼ੂ ਸਨ ਕਿ ਉਸ ਪੂਰੇ ਇਲਾਕੇ ਵਿੱਚ ਸਭ ਤੋਂ ਵੱਧ ਦੁੱਧ ਦੋਧੇ ਕੋਲ ਹੀ ਹੁੰਦਾ ਸੀ। ਦੂਰ ਦੂਰ ਤੋਂ ਚੱਲ ਕੇ ਲੋਕ ਦੋਧੇ ਦੇ ਘਰੋਂ ਦੁੱਧ ਲੈਣ ਆਉਂਦੇ ਸਨ। ਜਦੋਂ ਦੋਧੇ ਦੀ ਘਰਵਾਲੀ ਨੂੰ ਪਤਾ ਲੱਗਾ ਕਿ ਰਾਵੀ ਦਰਿਆ ਦੇ ਕੰਢੇ ਤੇ ਮਹਾਂਪੁਰਸ਼ ਆਏ ਹੋਏ ਸਨ, ਤਾਂ ਉਹ ਘਰ ਤੋਂ ਪੈਦਲ ਚੱਲ ਕੇ ਗੁਰੂ ਜੀ ਦੇ ਪਾਸ ਪਹੁੰਚ ਗਈ ਤੇ ਜਦੋਂ ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਬਚਨ ਸੁਣੇ ਤੇ ਉਹ ਨਿਹਾਲ ਹੋ ਗਈ ਤੇ ਆਖਣ ਲੱਗੀ ਕਿ ਗੁਰੂ ਜੀ, ਤੁਹਾਡਾ ਕੀਰਤਨ ਤੇ ਉਪਦੇਸ਼ ਸੁਣ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਹੈ ਤੇ ਹੁਣ ਮੈਂ ਰੋਜ਼ ਇੱਥੇ ਆਵਾਂ ਕਰਾਂਗੀ। ਗੁਰੂ ਜੀ ਦਾ ਕੀਰਤਨ ਸੁਣਨ ਵਾਸਤੇ ਦੋਧੇ ਦੀ ਘਰਵਾਲੀ ਰੋਜ਼ਾਨਾ ਆਪਣੇ ਘਰ ਤੋਂ ਇੱਕ ਡੋਲੂ ਦੁੱਧ ਦਾ ਭਰਦੀ ਤੇ ਉੱਥੇ ਪਹੁੰਚ ਜਾਂਦੀ ਜਿੱਥੇ ਗੁਰੂ ਜੀ ਬੈਠੇ ਹੋਏ ਸਨ। ਕੁਛ ਦਿਨਾਂ ਬਾਅਦ ਦੋਧੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਸ ਦੀ ਇਸਤਰੀ ਦੁੱਧ ਦਾ ਡੋਲੂ ਭਰ ਕੇ ਕਿਸੇ ਨਵੇਂ ਆਏ ਸਾਧੂ ਦੇ ਡੇਰੇ ਤੇ ਜਾਂਦੀ ਹੈ, ਤਾਂ ਇੱਕ ਦਿਨ ਉਹ ਆਪਣੀ ਘਰਵਾਲੀ ਦਾ ਪਿੱਛਾ ਕਰਨ ਲੱਗਾ ਤੇ ਘਰਵਾਲੀ ਚਲਦੀ ਚਲਦੀ ਗੁਰੂ ਜੀ ਦੇ ਪਾਸ ਪਹੁੰਚ ਗਈ ਤੇ ਗੁਰੂ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੀ। ਤੇ ਜਦੋਂ ਗੁਰੂ ਜੀ ਦਾ ਕੀਰਤਨ ਸਮਾਪਤ ਹੋਇਆ ਤੇ ਦੋਧੇ ਦੀ ਘਰਵਾਲੀ ਨੇ ਦੁੱਧ ਦਾ ਭਰਿਆ ਡੋਲੂ ਗੁਰੂ ਜੀ ਦੇ ਚਰਨਾਂ ਪਾਸ ਰੱਖ ਦਿੱਤਾ ਤੇ ਗੁਰੂ ਜੀ ਨੂੰ ਦੁੱਧ ਛਕਣ ਦੀ ਬੇਨਤੀ ਕੀਤੀ ਤੇ ਜਮੀਂਦਾਰ ਦੋਧਾ ਇੱਕ ਰੁੱਖ ਦੇ ਪਿੱਛੇ ਲੁਕ ਕੇ ਸਭ ਕੁਝ ਵੇਖ ਰਿਹਾ ਸੀ ਤੇ ਘਰਵਾਲੀ ਇਸ ਗੱਲ ਤੋਂ ਬਿਲਕੁਲ ਬੇਖਬਰ ਸੀ ਕਿ ਮੇਰਾ ਘਰਵਾਲਾ ਉਸ ਰੁੱਖ ਦੇ ਪਿੱਛੇ ਲੁਕਿਆ ਹੋਇਆ ਹੈ। ਜਦੋਂ ਜਾਨੀ ਜਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੁੱਧ ਦਾ ਘੁੱਟ ਭਰਨ ਲੱਗੇ ਤਾਂ ਉਹਨਾਂ ਨੇ ਦੋਧੇ ਨੂੰ ਆਵਾਜ਼ ਲਗਾਈ ਕਿ ਭਾਈ, ਤੂੰ ਰੁੱਖ ਦੇ ਪਿੱਛੇ ਕਿਉਂ ਲੁਕਿਆ ਹੈ? ਆ ਜਾ, ਤੂੰ ਵੀ ਦੁੱਧ ਪੀ ਲੈ। ਦੋਧਾ ਪਹਿਲਾਂ ਤਾਂ ਹੈਰਾਨ ਹੋ ਗਿਆ ਕਿ ਗੁਰੂ ਜੀ ਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਰੁੱਖ ਪਿੱਛੇ ਲੁਕਿਆ ਹੋਇਆ ਹਾਂ, ਤੇ ਫਿਰ ਉਹ ਸ਼ਰਮਿੰਦਾ ਜਿਹਾ ਹੋ ਕੇ ਗੁਰੂ ਜੀ ਦੇ ਪਾਸ ਆ ਗਿਆ ਤੇ ਆਖਣ ਲੱਗਾ ਕਿ ਕੋਈ ਨਾ, ਤੁਸੀਂ ਹੀ ਪੀਓ ਦੁੱਧ, ਕਿਉਂਕਿ ਜਿਹੜਾ ਤੁਸੀਂ ਦੁੱਧ ਪੀ ਰਹੇ ਹੋ ਇਹ ਮੇਰਾ ਹੀ ਹੈ। ਤਾਂ ਗੁਰੂ ਜੀ ਦੋਧੇ ਦੀ ਇਸ ਗੱਲ ਨੂੰ ਸੁਣ ਕੇ ਮੁਸਕਰਾਏ ਤੇ ਆਪਣਾ ਗੜਵਾ ਦੋਧੇ ਦੇ ਹੱਥ ਵਿੱਚ ਫੜਾ ਕੇ ਆਖਣ ਲੱਗੇ ਕਿ ਜਾ, ਨਦੀ ਵਿੱਚੋਂ ਮੇਰੇ ਲਈ ਥੋੜ੍ਹਾ ਪਾਣੀ ਲੈ ਕੇ ਆ।
ਤੇ ਦੋਧਾ ਜਦੋਂ ਪਾਣੀ ਲੈਣ ਵਾਸਤੇ ਨਦੀ ਦੇ ਪਾਸ ਪਹੁੰਚਿਆ ਤੇ ਉਹ ਨਦੀ ਨੂੰ ਵੇਖ ਕੇ ਹੈਰਾਨ ਹੋ ਗਿਆ, ਕਿਉਂਕਿ ਨਦੀ ਵਿੱਚ ਪਾਣੀ ਦੀ ਜਗ੍ਹਾ ਦੁੱਧ ਵਹਿ ਰਿਹਾ ਸੀ। ਇਹ ਵੇਖ ਕੇ ਦੋਧੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਤੇ ਦੋਧਾ ਪਾਣੀ ਲੈਣ ਵਾਸਤੇ ਇੱਕ ਦੋ ਥਾਵਾਂ ਤੇ ਹੋਰ ਵੀ ਗਿਆ, ਪਰ ਉਸ ਨੂੰ ਉੱਥੇ ਵੀ ਪਾਣੀ ਦੀ ਜਗ੍ਹਾ ਦੁੱਧ ਹੀ ਦਿਖਾਈ ਦਿੱਤਾ। ਥੱਕ ਹਾਰ ਕੇ ਦੋਧਾ ਜਮੀਂਦਾਰ ਖਾਲੀ ਗੜਵਾ ਲੈ ਕੇ ਵਾਪਸ ਗੁਰੂ ਜੀ ਦੇ ਪਾਸ ਆ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਮੈਂ ਜਿੱਥੇ ਵੀ ਪਾਣੀ ਲਿਜਾਣ ਵਾਸਤੇ ਜਾ ਰਿਹਾ ਹਾਂ, ਮੈਨੂੰ ਹਰ ਪਾਸੇ ਦੁੱਧ ਹੀ ਦੁੱਧ ਦਿਖਾਈ ਦੇ ਰਿਹਾ ਹੈ। ਤਾਂ ਗੁਰੂ ਜੀ ਨੇ ਹੱਸ ਕੇ ਦੋਧੇ ਨੂੰ ਸਮਝਾਇਆ ਕਿ ਭਾਈ, ਤੂੰ ਹੁਣੇ ਹੀ ਮੈਨੂੰ ਬੋਲਿਆ ਸੀ ਕਿ ਜਿਹੜਾ ਦੁੱਧ ਤੂੰ ਪੀ ਰਿਹਾ ਹੈ ਉਹ ਮੇਰਾ ਹੈ, ਪਰ ਪਿਆਰੇ ਸੱਜਣਾ, ਇਸ ਦੁਨੀਆ ਵਿੱਚ ਇਨਸਾਨ ਦਾ ਆਪਣਾ ਕੁਛ ਵੀ ਨਹੀਂ ਸਿਵਾ ਉਸਦੇ ਕਰਮਾਂ ਦੇ। ਇਸ ਧਰਤੀ ਤੇ ਜੋ ਕੁਛ ਵੀ ਹੈ ਉਹ ਸਭ ਪਰਮਾਤਮਾ ਦਾ ਹੈ। ਮਨੁੱਖ ਤਾਂ ਇਸ ਦੀ ਵਰਤੋਂ ਕਰ ਸਕਦਾ ਹੈ, ਪਰ ਨਾਲ ਕੁਛ ਵੀ ਲੈ ਕੇ ਨਹੀਂ ਜਾ ਸਕਦਾ। ਇਹ ਦੁੱਧ, ਧਨ, ਰਿਜ਼ਕ ਸਭ ਇੱਥੇ ਹੀ ਰਹਿ ਜਾਣਾ ਹੈ। ਰੱਬ ਦੀ ਦਰਗਾਹ ਵਿੱਚ ਬੰਦੇ ਦੇ ਦੁਆਰਾ ਕੀਤਾ ਦਾਨ ਪੁੰਨ ਤੇ ਕਰਮ ਹੀ ਵੇਖੇ ਜਾਂਦੇ ਹਨ। ਦੋਦੇ ਜਮੀਂਦਾਰ ਨੂੰ ਗੁਰੂ ਜੀ ਦੇ ਬਚਨ ਸਮਝ ਆ ਗਏ ਤੇ ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਆਪਣੇ ਦੁਆਰਾ ਕੀਤੀ ਗਲਤੀ ਦੀ ਖਿਮਾ ਮੰਗਣ ਲੱਗ ਪਿਆ ਤੇ ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਉਸੇ ਦਿਨ ਤੋਂ ਹੀ ਗੁਰੂ ਜੀ ਦੇ ਉਪਦੇਸ਼ਾਂ ਅਨੁਸਾਰ ਚੱਲਣ ਲੱਗਾ। ਸਤਿਨਾਮ ਸ੍ਰੀ ਵਾਹਿਗੁਰੂ।